ਸਤਿ ਸ੍ਰੀ ਅਕਾਲ ਜੀ, ਪੰਜਾਬ ਅਪਡੇਟ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਹਰਪ੍ਰੀਤ ਸਿੰਘ ਗਿੱਲ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਲ੍ਹਾ ਰਾਏਪੁਰ ਦੀਆਂ ਪੇਂਡੂ ਓਲੰਪਿਕ ਖੇਡਾਂ ਦੇ ਵਿੱਚ ਸ਼ਿਰਕਤ ਕੀਤੀ। ਇਸ ਮੌਕੇ ਉਹਨਾਂ ਨੇ ਪਿੰਡ ਦੇ ਵਿਕਾਸ ਲਈ ਕਈ ਵੱਡੇ ਐਲਾਨ ਕੀਤੇ। ਉਹਨਾਂ ਕਿਹਾ ਕਿ ਪਿੰਡ ਦੀ ਫਿਰਨੀ ਚੌੜੀ ਕੀਤੀ ਜਾਵੇਗੀ, ਇਸ ਤੇ 1.5 ਕਰੋੜ ਰੁਪਏ ਦੀ ਲਾਗਤ ਆਵੇਗੀ। ਉਹਨਾਂ ਕਿਹਾ ਕਿ ਕੋਆਪਰੇਟਿਵ ਸੁਸਾਇਟੀ ਨੂੰ ਮੁੜ ਸੁਰਜੀਤ ਕੀਤਾ ਜਾਵੇਗਾ। ਉਹਨਾਂ ਇਹ ਵੀ ਕਿਹਾ ਕਿ ਪਿੰਡ ਦੇ ਛੱਪੜ ਨੂੰ ਸੀਚੇਵਾਲ ਮਾਡਲ ਦੇ ਆਧਾਰ ਤੇ ਤਿਆਰ ਕੀਤਾ ਜਾਵੇਗਾ। ਉਹਨਾਂ ਇਹ ਵੀ ਕਿਹਾ ਕਿ ਪਿੰਡ ਦੀ ਲਾਇਬ੍ਰੇਰੀ ਨੂੰ ਅਪਗ੍ਰੇਡ ਕੀਤਾ ਜਾਵੇਗਾ।
ਸੋ ਅੱਜ ਇਸ ਥਾਂ ਤੇ ਆ ਕੇ ਮੈਨੂੰ ਬੜਾ ਅੱਛਾ ਲੱਗਿਆ ਔਰ ਤੁਸੀਂ ਕਿਉਂਕਿ ਖੇਡਾਂ ਨੂੰ ਦੇਖਣ ਆਏ ਹੋ, ਮੈਂ ਜ਼ਿਆਦਾ ਦੇਰ ਤੁਹਾਡੇ ਵਿੱਚ ਨਹੀਂ ਰਹਿੰਦਾ, ਪਰ ਮੰਗਾਂ ਨੇ ਕੁਝ ਪਿੰਡ ਵੱਲੋਂ ਤੇ ਉਹਨਾਂ ਮੰਗਾਂ ਦੇ ਵਿੱਚ ਮੈਂ ਉਹੀ ਗੱਲਾਂ ਬੋਲਦਾ ਜਿਹੜੀਆਂ ਮੈਂ ਕਰ ਸਕਦਾ। ਇਹਦੇ ਵਿੱਚ ਇਹ ਹੈ ਕਿ ਇੱਕ ਤਾਂ ਪਿੰਡ ਦੀ ਫਿਰਨੀ ਚੌੜੀਕਰਨ ਸੰਬੰਧੀ ਮੰਡੀ ਬੋਰਡ ਦੇ ਅਧੀਨ ਹੈ, ਇਹਦੀ ਲੰਬਾਈ ਲਗਭਗ 3 ਕਿਲੋਮੀਟਰ ਹੈ, 1.5 ਕਰੋੜ ਰੁਪਈਆ ਇਹ 'ਤੇ ਖਰਚ ਆਊਗਾ। ਤੇ ਇਹ ਡੀਸੀ ਸਾਹਿਬ ਕਿੱਥੇ ਬੈਠੇ ਨੇ? ਡੀਸੀ ਸਾਹਿਬ, ਡੀਸੀ ਲੁਧਿਆਣਾ, 1.5 ਕਰੋੜ ਰੁਪਈਆ ਲਿਖ ਲਿਓ ਜੀ, ਇਹ ਐਲਾਨ ਨਹੀਂ ਹੈਗੇ, ਇਹ ਕਰਨਾ ਹੈ ਬਸ। ਹਾਂ, ਇਹ 1.5 ਕਰੋੜ ਰੁਪਏ ਦੀ ਤੁਹਾਡੀ ਫਿਰਨੀ ਦਾ ਜਿਹੜਾ ਕੰਮ ਹੈ, ਪਹਿਲਾਂ ਮੈਨੂੰ ਇਸ ਗੱਲ ਦਾ ਦੁੱਖ ਹੈ, ਇੰਨਾ ਵੱਡੀਆਂ ਖੇਡਾਂ ਕਰਾਉਣ ਵਾਲੇ ਪਿੰਡ 'ਚ ਹਜੇ ਫਿਰਨੀ ਹੋਈ ਨਹੀਂ ਬਣੀ। ਅਸੀਂ ਫਿਰਨੀਆਂ ਟੋਬਿਆਂ ਛੱਪੜਾਂ 'ਚ ਹੀ ਫਿਰਦੇ ਹਾਂ ਹਜੇ, ਸਾਨੂੰ ਲਈ ਇੱਧਰ ਫਿਰੇ ਨੇ ਇਹ, ਹੋਰ ਕਿਤੇ ਸਾਨੂੰ ਲੈ ਕੇ ਨਹੀਂ ਗਏ। ਸੁਸਾਇਟੀ ਜਿਹੜੀ ਹੈ, ਜਿਹੜੀ ਕੋਆਪਰੇਟਿਵ ਸੁਸਾਇਟੀ ਹੈ ਇੱਥੇ, ਉਹ 18/2/26 ਨੂੰ ਉਹਦੇ ਮੁੜ ਸੁਰਜੀਤ ਕਰਨ ਦੇ, ਉਹਨੂੰ ਦੁਬਾਰਾ ਸ਼ੁਰੂ ਕਰਨ ਦੇ 18/2/26 ਨੂੰ ਆਰਡਰ ਹੋ ਗਏ ਤੇ ਜਲਦੀ ਉਹਦੀਆਂ ਚੋਣਾਂ ਕਰਾ ਕੇ ਸੁਸਾਇਟੀ, ਕੋਆਪਰੇਟਿਵ ਸੁਸਾਇਟੀ ਜਿਹੜੀ ਇਸ ਪਿੰਡ ਦੀ ਚਲਾ ਦਿਆਂਗੇ ਜੀ ਆਪਾਂ। ਤੀਜਾ ਹੈਗਾ ਫਿਰ ਉਹੀ ਪਿੰਡ ਦਾ ਛੱਪੜ, 8 ਕਿੱਲਿਆਂ 'ਚ ਛੱਪੜ ਹੈ ਔਰ ਹੈਗਾ ਪਿੰਡ ਦੇ ਵਿਚਾਲੇ ਹੈ ਤੇ ਇਹਨੂੰ ਸੀਚੇਵਾਲ ਮਾਡਲ ਵਾਂਗੂ ਤਿਆਰ ਕਰਕੇ ਲਗਭਗ 95 ਲੱਖ ਰੁਪਏ ਦਾ ਇਹਦਾ ਖਰਚਾ ਹੈ, ਜਿਹਨੂੰ ਅਸੀਂ ਜਲਦੀ ਤੁਹਾਨੂੰ ਪੂਰਾ ਕਰਕੇ ਹੋਰ ਪਿੰਡ ਵੀ ਦੇਖਣ ਆਉਣਗੇ ਤਾਂ ਉਹ ਪਿੰਡਾਂ ਨੂੰ ਪਤਾ ਲੱਗੇ ਵੀ ਆਹ ਕੰਮ ਹੋਇਆ, ਉਹ ਆਪਣੇ ਪਿੰਡ ਵਾਸਤੇ ਮੰਗ ਸਕਦੇ ਨੇ। ਇਹ ਜ਼ਰੂਰ ਕਰਨਾ ਹੈ ਜੀ। ਪਿੰਡ ਵਿੱਚ ਲਾਇਬ੍ਰੇਰੀ ਨੂੰ ਵਧੀਆ ਤਰੀਕੇ ਨਾਲ ਵਿਕਸਿਤ ਕਰਨ ਵਾਸਤੇ 10 ਲੱਖ ਰੁਪਈਆ, ਇਹ ਬਹੁਤ ਵਧੀਆ ਗੱਲ ਹੈ ਕਿ ਉੱਥੇ ਲਾਇਬ੍ਰੇਰੀ 'ਚ ਮੈਂ ਕਹਿਣਾ ਕੱਲੀਆਂ ਹਿਸਟਰੀ ਦੀਆਂ ਜਾਂ ਕੋਈ ਨਾਵਲ ਜਾਂ ਕੋਈ ਫਿਕਸ਼ਨ ਜਾਂ ਕੋਈ ਇਸ ਤਰ੍ਹਾਂ ਦੀਆਂ ਕਿਤਾਬਾਂ ਨਾ ਹੋਣ ਜਿਹੜੀਆਂ ਸਿਲੇਬਸ 'ਚ ਕੰਮ ਨਹੀਂ ਆਉਂਦੀਆਂ। ਮੈਂ ਕਹਿੰਦਾ ਸਿਲੇਬਸ ਦੀਆਂ ਕਿਤਾਬਾਂ ਵੀ ਉੱਥੇ ਰੱਖੋ, 8ਵੀਂ ਦੀਆਂ, 9ਵੀਂ ਦੀਆਂ, 10ਵੀਂ ਦੀਆਂ, ਪਟਵਾਰੀ ਦਾ ਪੇਪਰ ਕਿਵੇਂ ਦੇਈਦਾ, ਪੁਲਿਸ 'ਚ ਭਰਤੀ ਹੋਣ ਦਾ ਪੇਪਰ ਕਿਹੜਾ, ਐਸਡੀਓ ਬਣਨ ਵਾਸਤੇ ਪੇਪਰ ਕਿਹੜਾ। ਅਸੀਂ ਤੁਹਾਨੂੰ ਉੱਥੇ ਟਿਊਟਰ ਦੇ ਦਾਂਗੇ। ਕਈ ਬੱਚੇ ਇਹੋ ਜਿਹੇ ਨੇ ਜਿਹੜੇ ਘਰੇ ਨਹੀਂ ਪੜ੍ਹ ਸਕਦੇ, ਘਰੇ ਮਾਹੌਲ ਨਹੀਂ ਬਣਦਾ, ਜਿਹੜੇ ਲਾਇਬ੍ਰੇਰੀ 'ਚ ਆ ਕੇ ਪੜ੍ਹ ਸਕਦੇ ਨੇ, ਕਿਤਾਬਾਂ ਮਿਲਣ ਉੱਥੇ। ਪੂਰੀ ਸ਼ਾਨਦਾਰ ਲਾਇਬ੍ਰੇਰੀ ਇਸ ਪਿੰਡ ਦੇ ਵਿੱਚ, ਅਸੀਂ ਬਹੁਤ ਸਾਰੇ ਪਿੰਡਾਂ 'ਚ ਬਣਾਈਆਂ ਨੇ ਤੇ ਇਸ ਪਿੰਡ ਨੂੰ ਅਸੀਂ ਲਾਇਬ੍ਰੇਰੀ ਦਾ ਵੀ ਕਰ ਦਾਂਗੇ। ਤੇ 6 ਸਾਈਡ ਹਾਕੀ ਦੀ ਟਰਫ ਲੱਗਦੀ ਹੈ, ਐਸਟੋ ਟਰਫ, ਤੇ ਉਹਦੇ ਤੇ ਲਗਭਗ 2 ਕਰੋੜ ਦਾ ਖਰਚਾ ਆਉਂਦਾ, ਕਿਉਂਕਿ ਹਾਕੀ ਦੇ ਬਹੁਤ ਵੱਡੇ ਵੱਡੇ ਪਲੇਅਰ ਇੱਥੇ ਖੇਡ ਚੁੱਕੇ ਨੇ, ਤੇ ਜੇ ਇੱਥੇ ਵੀ ਐਸਟੋ ਟਰਫ ਨਹੀਂ ਹੋਊਗੀ, ਫਿਰ ਹੋਰ ਕਿੱਥੇ ਹੋਊਗੀ? ਸੋ ਇਹ ਐਸਟੋ ਟਰਫ ਮੇਰਾ ਫੇਵਰੇਟ ਗੇਮ ਹੈ ਹਾਕੀ। ਅੱਜ ਵੀ ਮੈਂ ਹਰਮਨਪ੍ਰੀਤ ਹੋਰਾਂ ਨੂੰ, ਸ਼ਮਸ਼ੇਰ ਹੋਰਾਂ ਨੂੰ, ਸਾਡੇ ਜਿਹੜੇ ਪਲੇਅਰ ਨੇ ਮਨਪ੍ਰੀਤ ਹੋਰੀਂ, ਤੇ ਉਹਨਾਂ ਨੂੰ ਮੈਂ ਅੱਜ ਵੀ ਫੋਲੋ ਕਰਦਾ, ਮੈਚ ਦੇਖਦਾ ਸਾਰੇ, ਤੇ ਉਹਨਾਂ ਨੂੰ ਨੌਕਰੀਆਂ ਵੀ ਦਿੰਦੇ ਆ, ਬਾਅਦ ਚ ਇਨਾਮ ਵੀ ਦਿੰਦੇ ਆ। ਸੋ ਐਸਟੋ ਟਰਫ ਦਾ ਜਿਹੜਾ ਮੰਗ ਹੈ ਤੁਹਾਡੀ, ਇਹ ਵੀ ਤੁਹਾਡੀ ਪੂਰੀ ਕਰ ਦਾਂਗੇ ਜੀ। ਇੱਕ ਡੇਹਲੋਂ ਤੋਂ ਪੱਖੋਵਾਲ ਵਾਲੀ ਸੜਕ ਹੈ ਜਿਹੜੀ ਵਾਇਆ ਕਿਲ੍ਹਾ ਰਾਏਪੁਰ ਜਾਂਦੀ ਹੈ, ਇਹ ਲਗਭਗ ਸਾਹਨੇਵਾਲ ਤੋਂ ਹਲਵਾਰੇ ਤੱਕ ਪੂਰੀ ਲੰਬੀ ਸੜਕ ਤਕਰੀਬਨ 30 ਕਰੋੜ ਰੁਪਏ ਦੀ ਰਾਸ਼ੀ ਜਾਰੀ ਕੀਤੀ ਜਾ ਚੁੱਕੀ ਹੈ। ਇੱਕ ਹਫ਼ਤੇ ਦੇ ਅੰਦਰ ਅੰਦਰ ਟੈਂਡਰ ਲੱਗ ਕੇ ਕੰਮ ਸ਼ੁਰੂ ਕਰਨ ਦੇ ਆਰਡਰ ਦਿੱਤੇ ਜਾ ਚੁੱਕੇ ਨੇ ਜੀ। ਇਹ ਤੁਹਾਡੀ ਸੜਕ ਜਿਹੜੀ ਹੈ, ਮਹਿਮਾ ਸਿੰਘ ਵਾਲੇ ਵੀ ਇਹੀ ਮੰਗ ਸੀਗੀ, ਤਾਂ ਉਹ ਜਿਹੜੀ ਕਿਉਂਕਿ ਸ਼ਹੀਦ ਆਜ਼ਮ ਕਰਤਾਰ ਸਿੰਘ ਸਰਾਭਾ ਹੋਰਾਂ ਦੇ ਪਿੰਡ ਨੇ, ਤੇ ਹਲਵਾਰੇ ਦਾ ਨਾਮ ਵੀ ਏਅਰਪੋਰਟ ਦਾ ਜਿਹੜਾ ਅਸੀਂ ਲਿਖ ਕੇ ਭੇਜਿਆ ਕੇਂਦਰ ਸਰਕਾਰ ਨੂੰ ਕਿ ਸ਼ਹੀਦ ਕਰਤਾਰ ਸਿੰਘ ਸਰਾਭਾ ਏਅਰਪੋਰਟ ਦਾ ਨਾਮ ਰੱਖਿਆ ਜਾਵੇ, ਤਾਂ ਕਿ ਉਹਨਾਂ ਦੀ, ਜਿਨ੍ਹਾਂ ਨੇ ਸਾਡੇ ਦੇਸ਼ ਲਈ 19-19 ਸਾਲ ਦੀ ਉਮਰ ਜਾਨਾਂ ਵਾਰਤੀਆਂ, ਉਹਨਾਂ ਦੀ ਯਾਦ ਰਹੇ।
ਸਤਿ ਸ੍ਰੀ ਅਕਾਲ।
ਸਰਕਾਰੀ ਹਾਈ ਸਕੂਲ 'ਚ ਵੋਕੇਸ਼ਨਲ ਗਰੁੱਪ ਵਾਸਤੇ ਟੀਚਰ ਚਾਹੀਦੇ ਨੇ। ਅਸੀਂ ਤਾਂ ਚਾਹੁੰਦੇ ਹਾਂ ਕਿ ਤੁਸੀਂ ਟੀਚਰ ਮੰਗੋ ਸਾਥੋਂ, ਲਾਇਬ੍ਰੇਰੀਆਂ ਮੰਗੋ ਸਾਥੋਂ, ਸੜਕਾਂ ਮੰਗੋ ਸਾਥੋਂ ਪਿੰਡ ਦੀ ਤਰੱਕੀ ਵਾਸਤੇ। ਹੁਣ ਮੰਗਾਂ ਵੀ ਆਪਾਂ ਨੂੰ ਪਤਾ ਨਹੀਂ ਲੱਗਣ ਦਿੱਤੀਆਂ, ਆਪਾਂ ਨੂੰ ਤਾਂ ਮੰਗਣਾ ਹੀ ਨਹੀਂ ਆਉਂਦਾ। ਊਂ ਹੀ ਕਹਿ ਦਿੰਦੇ ਆ ਸ਼ਮਸ਼ਾਨ ਘਾਟ ਦੀਆਂ ਕੰਧਾਂ ਉੱਚੀਆਂ ਚੱਕਣੀਆਂ ਨੇ ਜੀ, ਦਿਓ ਕਰਾਂ 10 ਕੁ ਲੱਖ। ਮੈਂ ਕਿਹਾ ਕੀ ਗੱਲ, ਤੁਹਾਡੇ ਪਿੰਡ ਨੂੰ ਮੁਰਦਿਆਂ ਤੇ ਯਕੀਨ ਨਹੀਂ ਹੈਗਾ ਵੀ ਕਿਤੇ ਵਾਪਸ ਨਾ ਘਰੇ ਮੁੜਿਆ ਹੁਣ, ਬੜੀ ਮੁਸ਼ਕਲ ਨਾਲ ਛੱਡ ਕੇ ਆਇਆ ਹਾਂ। ਮੈਂ ਕਿਹਾ ਕੁਝ ਹੋਰ ਮੰਗ ਲਓ ਯਾਰ ਨਾ। ਸੋ ਆਹ ਮੈਨੂੰ ਮੰਗਾਂ ਬਹੁਤ ਵਧੀਆ ਲੱਗੀਆਂ, ਸੜਕ ਮੰਗੀ ਹੈ, ਲਾਇਬ੍ਰੇਰੀ ਮੰਗੀ ਹੈ, ਟੀਚਰ ਮੰਗੇ ਨੇ, ਤੇ ਸੀਚੇਵਾਲ ਮਾਡਲ ਵਾਂਗ ਪਾਣੀ ਨੂੰ ਸਾਫ਼ ਕਰਨ ਦਾ ਤਰੀਕਾ ਮੰਗਿਆ, ਤੇ ਇੱਕ 6 ਸਾਈਡ ਹਾਕੀ ਗਰਾਊਂਡ ਦਾ ਐਸਟੋਟਰਫ ਦਾ ਜਿਹੜਾ ਉਹ ਆਪਾਂ ਪਹਿਲਾਂ ਹੀ ਕਰ ਚੁੱਕੇ ਹਾਂ ਜੀ।
ਸੋ ਪੰਜਾਬ ਅਪਡੇਟ ਵਿੱਚ ਫਿਲਹਾਲ ਇੰਨਾ ਹੀ, ਜੁੜੇ ਰਹੋ Chardikla Time TV ਦੇ ਨਾਲ। ਧੰਨਵਾਦ।